ਹਾਂਜੀ, ਅੱਜ ਕਰਤੀ ਆਪਾਂ ਚਾਰ ਪਾਉਣ ਦੀ ਤਿਆਰੀ। ਚਾਰ ਤੋਂ ਪਹਿਲਾਂ ਆਪਾਂ ਪੈੜ ਨੂੰ ਚੰਗੀ ਤਰ੍ਹਾਂ ਸਵਾਰ ਲਿਆ, ਕਰਾਹਾ ਲਾ ਲਿਆ ਆਪਾਂ ਇਹਨੂੰ, ਕਿਉਂਕਿ ਕੱਚਾ ਸੀ ਥਾਂ ਤੇ ਇਹਨੂੰ ਸਵਾਰਨਾ ਜ਼ਰੂਰੀ ਸੀ। ਪਿਛਲੀ ਵਾਰ ਵੀ ਆਪਾਂ ਇੱਥੇ ਹੀ ਚਾਰ ਪਾਇਆ ਸੀ, ਇਸ ਵਾਰ ਵੀ ਆਪਾਂ ਇੱਥੇ ਹੀ ਚਾਰ ਪਾਵਾਂਗੇ। ਹੋ ਸਕਦਾ ਅਗਲੀ ਵਾਰ ਪੈੜ ਨੂੰ ਆਪਾਂ ਪੱਕਾ ਕਰ ਦਿਆਂਗੇ। ਕੱਲ੍ਹ ਬੱਦਲਵਾਈ ਹੋ ਗਈ ਕਰਕੇ ਤੇ ਆਪਾਂ ਆਹ ਸਾਈਡ ਤੇ ਇੱਕ ਇੱਧਰੋਂ ਜਿਹੜੀ ਆਪਾਂ ਵਿੱਚੋਂ ਫਾਂਟ ਲਾਉਣੀ ਸੀਗੀ ਮਸ਼ੀਨ ਚਲਾਉਣ ਵਾਸਤੇ, ਉਹ ਛੱਡ ਗਏ ਸੀਗੇ। ਤੇ ਅੱਜ ਆਪਾਂ ਇਹ ਸੁਬਾਹ ਹੀ ਆ ਕੇ ਇਹਦੀ ਵਢਾਈ ਕਰਤੀ ਮੱਥੇ ਦੀ। ਤੇ ਅੱਜ ਵੀ ਤਕਰੀਬਨ ਬੱਦਲਵਾਈ ਤਾਂ ਹੋਈ ਪਈ ਆ ਤੇ ਆਪਣੀ ਚਾਰ ਪਾਉਣ ਦੀ ਪੂਰੀ ਤਿਆਰੀ ਆ। ਤੇ ਮਸ਼ੀਨ ਵਾਲੇ ਨੂੰ 8 ਵਜੇ ਦਾ ਟਾਈਮ ਦਿੱਤਾ ਸੀ, ਹਜੇ ਮਸ਼ੀਨ ਵਾਲਾ ਆਇਆ ਨਹੀਂਗਾ। ਜਦੋਂ ਆ ਗਿਆ, ਨਾਲ ਦੀ ਨਾਲ ਆਪਾਂ ਚਾਰ ਪਾਉਣ ਲੱਗ ਪੈਣਾ। ਤੇ ਉੱਧਰੋਂ ਵੇਹਨੇ ਆ ਵੀ ਰੱਬ ਕੀ ਕਰਦਾ, ਕਿਉਂਕਿ ਬੱਦਲਵਾਈ ਪੂਰੀ ਕਰੀ ਬੈਠਾ ਅੱਜ। ਤੇ ਉੱਧਰੋਂ ਮੀਂਹ ਵੀ ਦੱਸਦੇ ਆ ਵੀ 3-4 ਦਿਨ ਮੀਂਹ ਵੀ ਆ। ਚਲੋ ਦੇਖਦੇ ਆ ਕੀ ਬਣਦਾ। ਪਹਿਲਾਂ ਛਕਦੇ ਆ ਆਪਾਂ ਪ੍ਰਸ਼ਾਦਾ ਪਾਣੀ ਤੇ ਉਸ ਤੋਂ ਬਾਅਦ ਚਾਰ ਪਾਉਣ ਦੀ ਸ਼ੁਰੂਆਤ ਕਰਾਂਗੇ। ਕੀ ਹੋ ਗਿਆ?
ਛੱਲੀਆਂ ਕਹਿੰਦਾ ਆਪਦੀਆਂ ਤੋੜੋ।
ਆਪਦੀਆਂ?
ਆਹੋ। ਕਹਿੰਦਾ ਵੀ ਮੈਂ ਤਾਂ ਵੀ ਆਪਦੀਆਂ ਹੀ ਤੋੜਦੀਆਂ। ਇਹ ਕਹਿੰਦਾ ਵੀ ਆਪਦੀਆਂ ਆਪਦੀਆਂ ਤੋੜ ਲਓ।
ਆਪਦੀਆਂ, ਮੇਰੇ ਕਸਟਮਰ ਬਾਹਲੇ ਆ ਮਗਰ ਮੇਰੇ ਛੱਲੀਆਂ ਵਾਲੇ।
ਛਕਣਾ ਪ੍ਰਸ਼ਾਦਾ ਕਿ ਉੱਥੇ?
ਉਹ ਉਧਰ ਚੱਲ ਕਰਾਂ, ਉਧਰ ਬੈਠੇ ਆ ਸੰਤ ਜੀ।
ਬਣਾ, ਚੌਂਕ ਬਣਾਤਾ ਇੱਥੋਂ।
ਬੁੜ੍ਹਿਆਂ ਨਾਲੋਂ ਫਿਰ ਛੇਤੀ ਬਣ ਗਈਆਂ ਯਾਰ, ਉਹਨਾਂ ਨਾਲ ਮੱਕੀ ਤਾਂ ਕਿੰਨੀ ਮਗਰੋਂ ਬੀਜੀ ਯਾਰ, ਉਹਨਾਂ ਦੇ ਕੱਚੀਆਂ, ਉਹਨਾਂ ਦੇ ਬੀਜ ਹੋਰ ਆ। ਹੈਂ?
ਆਹ ਨਹੀਂ ਸਾਡਾ ਬੰਦਾ ਛੱਲੀਆਂ ਦੇ ਨਾਲ ਰੱਜਦਾ। ਇਹਨੂੰ ਵਿਗਾਰਾਂ ਬਾਹਲੀਆਂ ਪੈ ਜਾਂਦੀਆਂ। ਐ ਮੁੱਕਿਆ, ਇੱਕ ਨੂੰ ਵਿਗਾਰਾਂ ਬਾਹਲੀਆਂ ਪੈ ਜਾਂਦੀਆਂ। ਇਹਨੂੰ ਕਹਿ ਭਰ ਲਾ, ਅੱਜ ਦੀ ਦਿਹਾੜੀ ਗਈ ਆ, ਭਾਵੇਂ ਗੱਟੂ ਭਰ ਲਾ। ਹਾਂਜੀ, ਸੋਹਣਾ ਕੰਮ ਚੱਲ ਪਿਆ ਚਾਰ ਪਾਉਣ ਦਾ, ਕਿਉਂਕਿ ਇਸ ਵਾਰ ਵਾਹਣ ਸੁੱਕੇ ਆ ਪੂਰੇ। ਤੇ ਪਿਛਲੀ ਵਾਰ ਤਾਂ ਖੁੱਬਾ ਹੀ ਬਹੁਤ ਸੀਗਾ, ਜਦੋਂ ਪਿਛਲੀ ਵਾਰ ਆਪਾਂ ਚਾਰ ਪਾਇਆ ਸੀਗਾ। ਤੇ ਇਸ ਵਾਰ ਵੈਸੇ ਮੱਕੀ ਨੇ ਸਾਥ ਨਹੀਂ ਦਿੱਤਾ, ਖਣੀ ਬੀਜ ਚੇਂਜ ਹੋ ਗਿਆ ਵੀ ਮੱਕੀ ਦਾ ਕੱਦ ਛੋਟਾ ਰਹਿ ਗਿਆ ਤੇ ਇੱਕ ਆਹ ਬੀਜਣ ਵਾਲੇ ਬਾਈ ਤੋਂ ਪ੍ਰੋਪਰ ਬੀਜ ਨਹੀਂ ਪਿਆ ਸਾਰਾ ਮੱਕੀ ਦੇ ਵਿੱਚ। ਤੇ ਆਪਾਂ ਰੋਟਾਵੇਟਰ ਮਾਰ ਦਿਆਂਗੇ ਹੁਣ ਦੋਨੇ ਪਾਸੇ ਮੱਥਿਆਂ ਤੇ, ਕਿਉਂਕਿ ਇਹ ਰੋਟਾਵੇਟਰ ਆਪਾਂ ਨੂੰ ਮਾਰਨਾ ਜ਼ਰੂਰੀ ਆ ਵੀ ਜਿਹੜੀਆਂ ਖਾਲੀਆਂ ਉਹ ਪੱਧਰ ਹੋ ਜਾਣਗੀਆਂ, ਇੱਥੋਂ ਦੀ ਟਰੈਕਟਰ ਟਰਾਲੇ ਨੇ ਮੁੜਨਾ ਹੁੰਦਾ, ਨਾਲੇ ਮਸ਼ੀਨ ਵਾਲੇ ਟਰੈਕਟਰ ਨੇ, ਫਿਰ ਵਧੀਆ ਮੁੜ ਆਉਂਦਾ।
ਤੈਨੂੰ ਮੈਂ ਕੀ ਕਿਹਾ ਸੀ? ਮੈਂ ਕਿਹਾ ਸੀ ਪੰਛੀ ਚਾਲ ਕਰੂਗਾ।
ਅੱਜ ਵੈਸੇ ਮੌਸਮ ਵਧੀਆ ਸੀ, ਬੱਦਲਵਾਈ ਸੀਗੀ, ਇੰਨੀ ਗਰਮੀ ਹੈ ਨਹੀਂ ਸੀ। ਜਿਵੇਂ ਜਿਵੇਂ ਆਪਾਂ ਚਾਰ ਲਈ ਆਏ ਆ, ਉਵੇਂ ਦੀ ਉਵੇਂ ਆਪਣਾ ਇੱਥੇ ਇੱਕ ਟਰੈਕਟਰ ਛੱਡਿਆ ਸੀਗਾ ਲਤੜਾਈ ਕਰਨ ਨੂੰ, ਤੇ ਬਾਕੀ ਆਪਾਂ ਬਾਅਦ 'ਚੋਂ ਭਰੇ ਟਰਾਲੇ ਦੇ ਨਾਲ ਵੀ ਲਤੜਾਈ ਕੀਤੀ ਕਾਫੀ ਟਾਈਮ, ਕਿਉਂਕਿ ਵਜਨ ਸੀ ਟਰਾਲੇ ਦਾ। ਬਾਕੀ ਚਾਰ ਪਾਉਂਦੇ ਸਮੇਂ ਟਰਾਲੀਆਂ ਦਾ ਤਾਂ ਕੁਛ ਨਹੀਂ ਬਣਦਾ, ਕਿਉਂਕਿ ਛੇਤੀ ਭਰ ਜਾਂਦੀਆਂ, ਟਰਾਲਾ ਹੀ ਠੱਲ ਪਾਉਂਦਾ ਚਾਰ ਨੂੰ ਤਾਂ। ਫਿਰ ਆਪਾਂ ਟਰਾਲੇ ਭਰ ਕੇ ਲਿਆਂਦੇ ਤੇ ਅੱਜ ਆਪਣਾ ਇਹ ਚਾਰ ਦਾ ਹੋ ਗਿਆ ਕੰਮ ਕੰਪਲੀਟ। ਤੇ ਨਾਲ ਦੀ ਨਾਲ ਆਪਾਂ ਇਹਨੂੰ ਢੱਕ ਦਿਆਂਗੇ, ਤਰਪਾਲ ਪਾ ਦਿਆਂਗੇ, ਫਿਰ ਆਪਾਂ ਪਾ ਦਿਆਂਗੇ ਮਿੱਟੀ। ਲਓ ਜੀ, ਆਪਣਾ ਫਾਈਨਲ ਹੋ ਗਿਆ ਚਾਰ ਦਾ ਕੰਮ। ਆਪਾਂ ਉੱਪਰ ਤਰਪਾਲ ਪਾ ਕੇ ਚੰਗੀ ਤਰ੍ਹਾਂ ਮਿੱਟੀ ਪਾਤੀ ਤੇ ਜਿਹੜੀ ਹੁਣ ਮਿੱਟੀ ਬਾਕੀ ਰਹਿੰਦੀ ਆ ਉਹ ਹੋਰ ਪਾ ਦਿਆਂਗੇ ਉੱਤੇ ਤੇ ਚੰਗੀ ਤਰ੍ਹਾਂ ਨੱਪ ਦਿਆਂਗੇ।